ਜਿਹਦੇ ਕੋਲ ਗੁਰੂ ਦਾ ਨਾਮ ਹੈ, ਉਹ ਕਦੇ ਹਾਰਦਾ ਨਹੀਂ। ਮਤਲਬ ਗੁਰੂ ਸਾਹਿਬ ਉਹਦੇ ਨਾਲ ਆ ਕੇ ਖੜ ਜਾਂਦੇ ਆ, ਪਿੱਠ ਨਹੀਂ, ਤੁਸੀਂ ਕਹਿ ਤਾ ਪਿੱਠ ਨਹੀਂ ਲੱਗਣ ਦਿੰਦੇ, ਤੇ ਗੁਰੂ ਸਾਹਿਬ ਆਪ ਉਹਨਾਂ ਦੇ ਕੰਮ ਕਰਾਉਂਦੇ।
ਹਾਂ, ਬਿਲਕੁਲ ਜੀ, ਸੱਚੇ ਪਾਤਸ਼ਾਹ ਦਾ ਡਿਸੀਜਨ ਹੈ ਇਹ, ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ, ਜਿਸ ਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ। ਨਾ ਤਾਂ ਉਹਨੂੰ ਵਿਸਾਰਦਾ ਅਕਾਲ ਪੁਰਖ ਆਪਦੇ ਮਨੋਂ, ਹਾਂਜੀ, ਕਿਉਂਕਿ ਉਹ ਗੁਰੂ ਕਾ ਜਿਹੜਾ ਸਿੱਖ ਹੁੰਦਾ ਉਹਨੇ ਆਸਰਾ ਵੀ ਉਹਦਾ ਤੱਕਿਆ ਹੁੰਦਾ, ਨਾ ਹੀ ਉਹਨੂੰ ਹਾਰਨ ਦਿੰਦਾ ਸੰਸਾਰ ਦੇ ਵਿੱਚ, ਹਮੇਸ਼ਾ ਉਹਨੂੰ ਜਿੱਤ ਦੇ ਵੱਲ ਲੈ ਕੇ ਜਾਂਦਾ ਹੈ। ਤਾਂ ਤਾਂ ਕਹਿੰਦੇ ਨੇ ਵੀ ਗੁਰਮੁਖ ਹੋਵੋ, ਹੈ ਨਾ। ਗੁਰਮੁਖ ਜਿਹੜਾ ਹੁੰਦਾ ਗਾ, ਜੀ ਜੰਤ ਸਭ ਸ੍ਰਿਸ਼ਟ ਉਪਾਈ, ਗੁਰਮੁਖ ਸੋਭਾ ਪਾਵੇਗੋ। ਇੱਥੇ ਗੁਰਮੁਖ ਦੀ ਸੋਭਾ ਹੋਣੀ ਹੈ। ਕਲਯੁਗ ਮੈਂ ਸੋਭਾ ਨਾਮ ਕੀ, ਬਿਨ ਨਾਮੈ ਸੋਭ ਨਾ ਹੋਏ। ਜੋ ਮਰਜ਼ੀ ਕਰ ਲਓ, ਮਹਾਰਾਜ ਕਹਿੰਦੇ ਕਲਯੁਗ ਦੇ ਵਿੱਚ ਸੋਭਾ ਨਹੀਂ ਹੋਣੀ ਨਾਮ ਤੋਂ ਬਿਨਾਂ, ਤੇ ਨਾਮ ਦੇ ਵਿੱਚ ਤੁਹਾਨੂੰ ਸਮਾਉਣਾ ਪੈਣਾ ਹੈਗਾ। ਇਹ ਗੁਰੂ ਦੇ ਇਹ ਸ਼ਬਦ ਦਾ ਫੈਸਲਾ ਗੁਰੂ ਦਾ। ਹਾਂਜੀ।
ਕਲਯੁਗ ਦੇ ਵਿੱਚ ਅਕਾਲ ਪੁਰਖ ਨੂੰ ਪਾਣਾ, ਰੱਬ ਨੂੰ ਪਾਣਾ ਔਖਾ
ਹੈ? ਨਹੀਂ, ਮਹਾਰਾਜ ਦੇ ਜੇ ਸ਼ਬਦਾਂ ਮੁਤਾਬਕ, ਗੁਰੂ ਸਾਹਿਬ ਦੀ ਬਾਣੀ ਮੁਤਾਬਕ ਆਪਾਂ ਵੇਖੀਏ ਤਾਂ ਕਲਯੁਗ ਨਾਨਕ ਨਾਮ ਸੁਖਾਲਾ, ਬਹੁਤ ਸੌਖਾ ਮਤਲਬ ਕਿ ਖੇਡ ਆ। ਹੁਣੇ ਕੁਝ ਸਮਾਂ ਪਹਿਲਾਂ ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ ਵਿਚਾਰ ਕਰ ਰਹੇ ਸਨ ਕਿ ਇਹ ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਲੇਟੈਸਟ ਤਰੀਕੇ ਦੇ ਨਾਲ ਸਾਰਾ ਖੇਡ ਸਮਝਾ ਦਿੱਤਾ। ਪਹਿਲਾਂ ਤਾਂ ਔਖਾ ਸੀਗਾ ਨਾ, ਤੇ ਇਹ ਕਲਯੁਗ ਦੇ ਵਿੱਚ ਤਾਂ ਬਹੁਤ ਹੀ ਸੌਖਾ ਤਰੀਕਾ ਹੈਗਾ। ਆਪਣੇ ਕੋਲੇ ਸਾਧਨਾ ਸੰਗਤ ਕਰਕੇ ਆਪਾਂ ਕੁਝ ਘੰਟਿਆਂ ਵਿੱਚ ਵਾਪਸ ਜਾ ਸਕਦੇ ਹਾਂ ਗੁਰੂ ਘਰ ਚੋਂ, ਹੈ ਨਾ। ਨਹੀਂ, ਕਲਯੁਗ ਦੇ ਵਿੱਚ ਕੋਈ ਔਖਾ ਨਹੀਂ ਹੈ,
ਉਲਟਾ ਸੌਖਾ।
ਬਿਲਕੁਲ ਸੌਖਾ ਜੀ। ਕਲਯੁਗ ਦੇ ਵਿੱਚ ਜਿੱਥੇ ਸੰਗਤ ਆ ਦੇ ਸਾਨੂੰ ਗੁਰਮੁਖ ਮਿਲੇ ਹੋਏ ਆ ਤਾਂ ਬਹੁਤ ਹੀ ਸੌਖਾ ਹੈ, ਬਹੁਤ ਸੌਖਾ।
ਜਦੋਂ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਆ ਜਿਹਨੇ ਕੁਝ ਕੀਤਾ ਹੋਵੇ ਉਹਦੇ ਲਈ ਬਹੁਤ ਸੌਖਾ ਹੁੰਦਾ।
ਹਾਂ ਬਿਲਕੁਲ ਜੀ, ਕਿਉਂਕਿ ਗੁਰਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਆ ਨਾ, ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ। ਵੀ ਜੇ ਕੋਈ ਗੁਰਮੁਖ ਤੁਹਾਨੂੰ ਜ਼ਿੰਦਗੀ ਦੇ ਵਿੱਚ ਮਿਲ ਸਕਦਾ, ਮਿਲ ਜਾਂਦਾ ਹੈ ਇਸ ਅਧਿਆਤਮਿਕਤਾ ਦੇ ਮਾਰਗ ਤੇ, ਪ੍ਰਭੂ ਮਿਲਾਪ ਦੇ ਮਾਰਗ ਤੇ, ਤਾਂ ਫਿਰ ਜਿਹੜੀ ਉਹਦੀ ਬੰਦਗੀ ਕੀਤੀ ਹੁੰਦੀ ਹੈ ਨਾ, ਉਹਦੀ ਜਿਹੜੀ ਬਰਕਤ ਹੁੰਦੀ ਹੈ, ਉਹ ਆਪਦੀ ਬੰਦਗੀ ਦੇ ਵਿੱਚੋਂ ਸਾਨੂੰ ਚੇਟਕ ਲਾ ਦਿੰਦਾ ਹੈਗਾ, ਸਾਡੀ ਮਦਦ ਕਰਦਾ ਹੈਗਾ ਗੁਰੂ ਦੇ ਸ਼ਬਦ ਨੂੰ ਸਮਝਾਉਣ ਤੇ, ਇਸ ਬੰਦਗੀ ਦੇ ਰਸਤੇ ਉੱਤੇ ਤੋਰਨ ਤੇ।
ਤਾਂ ਇਹ ਖੇਡ ਸੌਖਾ ਹੈਗਾ।
ਕਦੇ ਤੁਹਾਨੂੰ ਕੋਈ ਈਰਖਾ ਨਹੀਂ ਆਈ? ਕਿਉਂਕਿ ਆਮ ਬੰਦੇ ਨੂੰ ਤਾਂ ਇਹੀ ਹੋ ਜਾਂਦਾ ਵੀ ਹਾਂ, ਉਹਨੇ ਗੱਡੀ ਵੱਡੀ ਲੈ ਲਈ, ਮੈਂ ਵੀ ਲਵਾਂਗਾ, ਉਹਨੇ ਘਰ ਵੱਡਾ ਲੈ ਲਿਆ, ਮੈਂ ਵੀ ਲਵਾਂਗਾ। ਕਦੇ ਤੁਹਾਡੇ ਮਨ 'ਚ ਇਹ ਚੀਜ਼ ਨਹੀਂ ਆਈ?
ਹਾਂਜੀ, ਨਹੀਂ, ਇਸ ਤਰ੍ਹਾਂ ਦਾ ਨਹੀਂ, ਕਿਉਂਕਿ ਇਹ ਆਪਾਂ ਜੇਕਰ ਸ਼ਬਦ ਨੂੰ ਮੰਨਦੇ ਹਾਂ, ਗੁਰੂ ਸਾਹਿਬ ਦੀ ਬਾਣੀ ਮੁਤਾਬਕ ਅਸੀਂ ਜੀਵਨ ਜਿਉਂਦੇ ਹਾਂ, ਫਿਰ ਸਾਨੂੰ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਚੱਲਣਾ ਪਵੇਗਾ, ਕਿਉਂਕਿ ਗੁਰੂ ਸਾਹਿਬ ਦਾ ਫੈਸਲਾ ਨਾ, ਗੁਰੂ ਸਾਹਿਬ ਦੇ ਸ਼ਬਦਾਂ ਮੁਤਾਬਕ ਆਪਾਂ ਨੂੰ ਜੀਵਨ ਜਾਚ ਸਿਖਾਈ ਹੈ। ਜੈ ਬਸਾਲੈ ਤੈ ਬੈਸਾਂ ਸੁਆਮੀ, ਜੈ ਭੇਜੈ ਤੈ ਜਾਵਾਂ, ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾਂ, ਹੈ ਨਾ। ਇਸ ਲਈ ਇਹ ਸਾਰਾ ਖੇਡ ਉਹ ਵਾਹਿਗੁਰੂ ਦਾ, ਜਦੋਂ ਕਿਸੇ ਨੂੰ ਕੀ ਦੇਣਾ ਹੈ ਨਾ, ਉਹ ਉਹਦਾ ਹੈ। ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ, ਨਾ।
ਸੁੱਖ ਤੇਰਾ ਦਿੱਤਾ
ਇਹ ਗੁਰੂ ਸਾਹਿਬ ਦੇ ਬੱਚੇ ਹਾਂ ਅਸੀਂ ਤੇ ਉਹਦੀ ਨਜ਼ਰ ਵਿੱਚ ਆ। ਇਸ ਲਈ ਇਹ ਗੁਰਸਿੱਖ ਨੂੰ ਸਮਝ ਲੈਣਾ ਚਾਹੀਦਾ ਵੀ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਜਿਹੜਾ ਕੀੜਾ ਥੱਲੇ ਜਾਂਦਾ ਉਹ ਵੀ ਦਿਖਦਾ, ਤੇ ਉਹਦੇ ਦਾਣਿਆਂ ਦੀ ਗਿਣਤੀ ਦਾ ਵੀ ਉਹਨੂੰ ਪਤਾ ਵੀ ਕਿੰਨੇ ਦਾਣੇ ਚੁੱਕ ਕੇ ਖੱਡ 'ਚ ਲੈ ਗਿਆ। ਹਾਂਜੀ, ਖਸਮੈ ਨਦਰੀ ਕੀੜਾ ਆਵੈ ਜੇਤੇ ਚੁਗੈ ਦਾਣੇ, ਵੀ ਕਿੰਨੇ ਦਾਣੇ ਚੁੱਕ ਕੇ ਲੈ ਗਿਆ। ਤੇ ਤੂੰ ਤਾਂ ਵਿਸ਼ੇਸ਼ ਹਾਂ, ਇਨਸਾਨ ਤਾਂ ਉਹਦਾ ਵਿਸ਼ੇਸ਼ ਤੌਰ ਦੇ ਉੱਤੇ ਸਾਜਿਆ, ਤੇ ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਉਹੀ ਆਸਰਾ ਦੇਵੇਗਾ।
ਸਿਰਜਣਹਾਰ।
ਇਸ ਲਈ ਇਹਨਾਂ ਗੱਲਾਂ ਨੂੰ ਮਨ ਦੇ ਵਿੱਚ ਇੱਕ ਗੁਰਸਿੱਖ ਅਭਿਆਸੀ ਉਹ ਨਹੀਂ ਲੈ ਕੇ ਨਹੀਂ ਆਉਂਦਾ ਹੈਗਾ।
ਮਤਲਬ ਗੁਰਸਿੱਖ ਨੂੰ ਕੋਈ ਡਰਨ ਦੀ ਲੋੜ ਨਹੀਂ, ਕਿਉਂਕਿ ਤੁਸੀਂ ਆਪ ਕਿਹਾ ਵੀ ਸਿਰਜਣਹਾਰ ਨੇ ਸਾਨੂੰ ਬਣਾਇਆ ਤੇ ਉਹ ਆਪੇ ਸਾਡੀ ਰਖਵਾਲੀ ਕਰ ਲਏਗਾ।
ਨਹੀਂ ਨਹੀਂ, ਹਾਂ ਬਿਲਕੁਲ ਜੀ, ਉਹਨੇ ਇਹ ਮਾਨਸ ਜਾਮਾ ਜਿੱਤ ਵੱਲ ਲੈ ਕੇ ਜਾਣਾ ਹੁੰਦਾ ਨਾ ਆਪਦੇ ਸਿੱਖ ਨੂੰ। ਇਸ ਲਈ ਇਹ ਗੱਲਾਂ ਗੁਰੂ ਕਾ ਸਿੱਖ ਵਿਚਾਰਦਾ ਨਹੀਂ, ਮਨ ਤੇ ਨਹੀਂ ਲਿਆਉਂਦਾ ਹੈਗਾ।
ਸੋਚਦੇ ਬਹੁਤ ਆ ਅਸੀਂ। ਅਸੀਂ ਬੈਠੇ ਵੀ ਆ, ਸਾਡਾ ਦਿਮਾਗ ਦੇ ਵਿੱਚ ਥੋਟਸ ਆ ਹੀ ਜਾਣੇ ਆ। ਬੰਦਾ ਸੋਚਦਾ ਸੋਚਦਾ ਪਤਾ ਨਹੀਂ ਕਿਹੜੀ ਕਿਹੜੀ ਟੈਨਸ਼ਨ ਨਹੀਂ ਲੈ ਜਾਂਦਾ।
ਹਾਂ ਨਹੀਂ, ਇਸ ਸਮੇਂ ਤਾਂ ਆਪਾਂ ਗੁਰੂ ਕੇ ਸ਼ਬਦ ਦੀ ਵਿਚਾਰ ਕਰਦੇ ਹਾਂ, ਇਸ ਸਮੇਂ ਤਾਂ ਕੋਈ ਵਿਚਾਰ ਨਹੀਂ ਕਿਹਾ ਜਾ ਸਕਦਾ।
ਆਮ ਬੰਦੇ ਦੀ ਗੱਲ ਕਰ ਰਿਹਾ, ਆਮ ਬੰਦਾ ਉਹ ਵਿਚਾਰਾਂ ਤੋਂ, ਉਹ ਡਿਪਰੈਸ਼ਨ ਤੋਂ, ਉਹ ਸਾਰਾ ਕੁਝ ਤੋਂ ਕਿੱਦਾਂ ਨਿਕਲ ਸਕਦਾ?
ਡਿਪਰੈਸ਼ਨ ਤੋਂ ਦੇਖੋ, ਇਹ ਆਪਾਂ ਹੁਣ ਆਪਾਂ ਨੂੰ ਗੁਰਮੁਖ ਪਿਆਰੇ ਇੱਥੇ ਇਸੇ ਕਰਕੇ ਸਮਝਾਉਂਦੇ ਆ ਵੀ ਅੱਜ ਜਿਹੜਾ ਸੰਸਾਰ ਆ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੈ ਲਿਹੋ ਉਬਾਰ।
ਵਾਹ।
ਹਾਂਜੀ, ਇਹ ਜਿਹੜਾ ਸੰਸਾਰ ਦੇ ਜੀਵ ਆ, ਦੁਬਿਧਾ, ਦ્વੈਤ, ਈਰਖਾ, ਨਿੰਦਿਆ, ਚੁਗਲੀ ਦੇ ਵਿਚਾਰਾਂ ਵਿੱਚ ਆ।
ਹੂੰ
ਬਹੁਤੇ ਜੀਵਾਂ ਨੂੰ ਗੋਲੀਆਂ ਲੈ ਕੇ ਸੌਣਾ ਪੈਂਦਾ ਹੈ, ਕਿਉਂਕਿ ਉਹਦੇ ਵਿਚਾਰ ਨਹੀਂ ਉਹਨਾਂ ਦੇ ਰੁਕ ਰਹੇ।
ਹੂੰ
ਤੇ ਵਿਚਾਰ ਅਸੀਂ ਰੋਕਣੇ ਹੁੰਦੇ ਆ, ਵਿਚਾਰ ਮਾਰੇ ਤਰੇ ਤਾਰੇ, ਆਪ ਵੀ ਤਰ ਜਾਓ ਤੇ ਦੂਜੇ ਨੂੰ ਵੀ ਤਾਰ ਦਿਓ। ਕਹਿੰਦੇ ਉਲਟ ਜ਼ੋਰ ਨਾ ਆਵੇ ਤੇ ਗਾਂਹ ਜੂਨਾਂ ਦਾ ਖੇਡ ਵੀ ਖਤਮ। ਵਿਚਾਰ ਮਾਰਨੇ ਆ ਤਾਂ ਉਹ ਫਿਰ ਮਹਾਰਾਜ ਕਹਿੰਦੇ ਜਦੋਂ ਤੁਸੀਂ ਗੁਰਮੁਖਾਂ ਦੀ ਸੰਗਤ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਚ ਆਓਗੇ, ਉਹ ਤੁਹਾਨੂੰ ਅਭਿਆਸ ਕਰਾਉਣਗੇ। ਜਦੋਂ ਤੁਸੀਂ ਅਭਿਆਸ ਕਰੋਗੇ, ਮਨ ਨੂੰ ਕੁੱਟੋਗੇ, ਜਿਹਦੇ ਵਿਚਾਰ ਹੁੰਦੇ ਆ, ਮਨ ਦੇ ਵਿਚਾਰ ਵਧੇ ਹੁੰਦੇ ਆ ਨਾ, ਜਿਹਨੂੰ ਮਹਾਰਾਜ ਕਹਿੰਦੇ ਆ ਕੂਟਣ ਸੋਏ ਜੋ ਮਨ ਕੋ ਕੂਟੈ, ਮਨ ਕੋ ਕੂਟੇ ਤੇ ਜਮ ਤੇ ਛੂਟੈ।
ਹੂੰ
ਹੈ ਜੀ, ਵਿਚਾਰਾਂ ਨੂੰ ਹੀ ਜਮ ਕਹਿ ਦਿੰਦੇ ਜਦੋਂ ਖਿੱਚੀ ਫਿਰਦੇ ਆ, ਟਿਕਣ ਨਹੀਂ ਦਿੰਦੇ ਮਨ ਨੂੰ। ਜਦੋਂ ਤੁਸੀਂ ਇਸ ਤਰ੍ਹਾਂ ਕੁੱਟੋਗੇ, ਵਾਹ ਗੁਰੂ ਵਾਹ ਗੁਰੂ ਵਾਹ ਗੁਰੂ, ਤੁਸੀਂ ਵਿਚਾਰ ਮੁਕਤ ਹੋ ਜਾਓਗੇ ਤੇ ਤੁਹਾਡਾ ਮਨ ਸਹਿਜ ਚਲਾ ਜਾਏਗਾ।
ਤੁਹਾਡੇ ਹਿਸਾਬ ਨਾਲ ਸੁੱਖ ਕੀ ਹੈ?
ਸੁਖ ਆਪਾਂ ਆਪਦੇ ਹਿਸਾਬ ਨਾਲ ਤਾਂ ਨਹੀਂ ਕਹਿ ਸਕਦੇ ਗੇ। ਜੋ ਆਨੰਦ, ਹਾਂਜੀ, ਗੁਰੂ ਸਾਹਿਬ ਦੇ ਮੁਤਾਬਕ ਤਾਂ ਜਿਹੜਾ ਸੁੱਖ ਹੈ ਉਹ ਨਾਮ ਦੇ ਵਿੱਚ ਸਮਾ ਕੇ ਹੀ ਜੀਵ ਨੂੰ ਮਿਲਦਾ ਹੈਗਾ।
ਗੁਰਬਾਣੀ ਦੇ ਹਿਸਾਬ ਨਾਲ ਸੁੱਖ ਕੀ ਹੈ?
ਹਾਂਜੀ, ਨਾਮ ਹੀ ਨੂੰ ਹੀ ਸੁੱਖ ਕਿਹਾ ਜਾਂਦਾ ਹੈਗਾ।
ਹੂੰ
ਇਹ ਥਿਰ ਘਰ ਦੇ ਵਿੱਚ ਜਦੋਂ ਸਾਡਾ ਮਨ ਨਾਮ ਨੂੰ ਫੜ ਕੇ ਬਹਿੰਦਾ ਹੈਗਾ, ਇੱਥੇ ਹੀ ਸੁੱਖ ਲੈ ਸਕਦਾ। ਉਹ ਤ੍ਰਿਗੁਣਾਂ ਦੇ ਵਿੱਚ ਕਿਸੇ ਵੀ ਵਸਤੂ ਦੇ ਨਾਲ ਸੁੱਖ ਨਹੀਂ ਲਿਆ ਜਾ ਸਕਦਾ ਹੈਗਾ। ਸੁੱਖ ਮਨ ਨੇ ਲੈਣਾ ਹੁੰਦਾ, ਇਸ ਲਈ ਇੱਥੇ ਸੰਸਾਰ ਦੇ ਵਿੱਚ ਤ੍ਰਿਗੁਣਾਂ ਦੇ ਵਿੱਚ ਸੁੱਖ ਨਹੀਂ ਹੈਗਾ। ਮਨ ਦਾ ਜਿਹੜਾ ਸੁੱਖ ਆ ਉਹ ਤਾਂ ਨਾਮ ਦੇ ਵਿੱਚ ਸਮਾ ਕੇ ਆ, ਅੰਮ੍ਰਿਤ ਰਸ ਪੀ ਕੇ ਆ।
ਹੂੰ
ਤਾਂ ਮਹਾਰਾਜ ਕਹਿੰਦੇ ਆ ਵੀ ਉੱਥੇ ਅੰਮ੍ਰਿਤ ਵੰਡੀਏ ਸੁਖੀਆ ਹਰ ਕਰਨੇ, ਜਮ ਕੇ ਪੰਥ ਨਾ ਪਾਈਏ ਫਿਰ ਨਾ ਹੀ ਮਰਨੇ।
ਹੂੰ
ਹੈ ਜੀ, ਤੇ ਉੱਥੇ ਜਾਓ ਜਿੱਥੇ ਅੰਮ੍ਰਿਤ ਵੰਡਿਆ ਜਾਂਦਾ, ਉਹ ਨੌ ਦਰਾਂ ਤੋਂ ਉੱਪਰ ਜਗ੍ਹਾ ਹੈ, ਉਹ ਤੁਸੀਂ ਨਾਮ ਦੇ ਵਿੱਚ ਸਮਾ ਕੇ ਪੀ ਸਕਦੇ ਹੋ, ਉੱਥੇ ਸੁੱਖ ਆ। ਤ੍ਰਿਗੁਣਾਂ 'ਚ ਨਹੀਂ ਹੈ, ਇਹ ਸੰਸਾਰ 'ਚ ਨਹੀਂ ਹੈ।
ਤੁਸੀਂ ਕਿਹਾ 9 ਗੁਣਾ ਤੋਂ ਉੱਪਰ ਹੈ, ਉਹ ਕਿੱਦਾਂ ਵਿਅਕਤੀ ਉੱਥੇ ਜਾ ਸਕਦਾ?
ਦੇਖੋ, ਆਪਾਂ ਨੂੰ ਸੱਚੇ ਪਾਤਸ਼ਾਹ ਦੀ ਬਾਣੀ ਸਮਝਾਉਂਦੀ ਪਈ ਆ ਥਾਂ ਥਾਂ ਦੇ ਉੱਪਰ। ਨੌ ਦਰਵਾਜ਼ੇ ਦਸਵਾਂ ਦਵਾਰ ਬੁੱਝ ਰੇ ਗਿਆਨੀ, ਇਹ ਵਿਚਾਰ, ਇਹ ਆਪਾਂ ਖੇਡ ਬੁੱਝਣਾ ਹੁੰਦਾ ਹੈਗਾ।
ਹੂੰ
ਤੇ ਇਹ ਹੁਣ ਬੁਝਾ ਰਹੇ ਸਾਨੂੰ ਸਤਿਗੁਰੂ ਤੇ ਗੁਰੂ ਕੇ ਸਿੱਖ ਗੁਰਮੁਖ ਪਿਆਰੇ, ਜਿਨ੍ਹਾਂ ਨੇ ਇਹ ਮਾਰਗ ਤੈਅ ਕੀਤਾ ਗਾ। ਹਾਂਜੀ, ਉਹ ਫਿਰ ਸਾਨੂੰ ਅਭਿਆਸ ਕਰਾਉਂਦੇ ਆ। ਤੇ ਜਿਵੇਂ ਜਿਵੇਂ ਆਪਾਂ ਹੁਣ ਜਿਵੇਂ ਇੱਥੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਿਮਰਨ ਦਵਾਰ ਦੇ ਪਾਵਨ ਸਥਾਨ ਦੇ ਉੱਤੇ ਸੰਗਤਾਂ ਦੂਰ ਦੂਰ ਤੋਂ ਆਈਆਂ, 22 ਤਰੀਕ ਤੋਂ ਲੈ ਕੇ 31 ਤਰੀਕ ਤੱਕ ਕੈਂਪ ਚੱਲ ਰਿਹਾ।
ਹੂੰ
ਦਿਨ ਰਾਤ ਗੁਰੂ ਕੇ ਸਿੱਖ ਅਭਿਆਸ ਕਰ ਰਹੇ ਹਨ, ਭਾਈ ਸਾਹਿਬ ਅਭਿਆਸ ਕਰਾ ਰਹੇ ਸੰਗਤਾਂ ਨੂੰ ਤੇ ਗੁਰਮੰਤਰ ਦ੍ਰਿੜ ਕਰਾ ਰਹੇ ਆ ਵੀ ਇਹ ਜਿਹੜਾ ਮਨ ਆ ਵਿਚਾਰ ਛੱਡੇ।
ਜਦੋਂ ਵਿਚਾਰ ਛੱਡਦਾ ਹੈ, ਤ੍ਰਿਗੁਣਾਂ ਤੋਂ ਅਤੀਤ ਹੁੰਦਾ ਹੈ, ਨੌ ਦਰਾਂ ਨੂੰ।